ਅੱਜ ਆਪਾਂ ਆਏ ਹਾਂ ਤਲਾਨੀਆਂ ਦੇ ਬੁਰਜ ਵਿੱਚ। ਇਹੋ ਜਿਹੇ ਚਾਰ ਬੁਰਜ ਹੋਰ ਨੇ, ਸ਼ਾਇਦ ਤਿੰਨ, ਚੌਥਾ ਇਹ ਆ। ਅਤੇ ਇੱਥੋਂ ਦੇ ਲੋਕਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਨੇ ਭਾਈ ਪੁਰਾਣੀ ਨੇ। ਮੈਂ ਕਿਹਾ ਕਹਿੰਦੇ ਕੀ ਹੈ? ਕਹਿੰਦੇ ਬੁਰਜ ਕਹਿੰਦੇ ਨੇ ਭਾਈ ਤਲਾਨੀਆਂ ਦੇ। ਅਤੇ ਤੁਸੀਂ ਇਹ ਦੇਖੋ ਵੀ ਕਲਾਕਾਰੀ ਕਿੰਨੀ ਤਕੜੀ ਆ। ਤੁਹਾਨੂੰ ਮੈਂ ਗੋਲ ਗੋਲ ਘੁੰਮ ਕੇ ਵੀ ਦਿਖਾਉਣਾ ਸਾਰਾ। ਦੇਖੋ, ਉੱਪਰ ਛੱਤ ਪਤਾ ਨਹੀਂ ਹੈਗੀ ਨਹੀਂ, ਪਤਾ ਨਹੀਂ ਬਣਾਈ ਨਹੀਂ, ਇਹ ਨਹੀਂ ਪਤਾ ਹੈਗਾ। ਵਾਕਈ ਕਲਾਕ੍ਰਿਤੀ ਲਾਜਵਾਬ ਆ। ਆਹ ਦੇਖੋ, ਤੁਹਾਨੂੰ ਉਹ ਤਿੰਨੇ ਚਾਰ ਵੀ ਆਪਾਂ ਦਿਖਾਵਾਂਗੇ। ਤਾਂ ਛੋਟੀ ਮਜ਼ਾਰ ਵਾਂਗੂ ਬਣਿਆ ਅਤੇ ਵੱਡੀ ਵਾਂਗੂ ਬਣਿਆ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਕਿਸੇ ਦੀਆਂ ਕਬਰਾਂ ਹੋਣ ਸਿੱਧੇ ਰੂਪ ਦੇ ਵਿੱਚ। ਅਗਰ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਹਾਨੂੰ ਦੂਸਰੀ ਵੀ ਦਿਖਾਉਣੇ ਆ, ਉਹ ਸ਼ਾਇਦ ਅਲੱਗ-ਅਲੱਗ ਤਰ੍ਹਾਂ ਦੇ ਹੋਣ। ਮੈਂ ਇੱਕ ਦਾ ਦੇਖਿਆ ਰਸਤਾ, ਮੈਨੂੰ ਪਤਾ ਨਹੀਂ ਲੱਗੇਗਾ ਵੀ ਕਿੱਧਰ ਦੀ ਜਾਣਾ। ਅਤੇ ਜਿਹੜੀ ਤੁਸੀਂ ਪਹਿਲਾਂ ਦੇਖ ਕੇ ਹਟੇ ਸੀ ਉਹਦੇ ਵਿੱਚ ਦੋ ਸੀਆਂ ਅਤੇ ਇਹਦੇ ਵਿੱਚ ਤਿੰਨ ਨੇ। ਇਹ ਉੱਥੇ ਹੁਣ ਬੈਠੇ ਸੀ, ਕਹਿੰਦੇ ਮੁਸਲਮਾਨਾਂ ਦੀ ਹੀ ਜਗ੍ਹਾ ਨੇ, ਪਤਾ ਕਿਸੇ ਨੂੰ ਨਹੀਂ ਅਸਲ ਵਿੱਚ। ਆਹ ਦੇਖੋ, ਆਪਾਂ ਪਹਿਲਾਂ ਤੇ ਦੇਖ ਕੇ ਹਟੇ ਹਾਂ ਵੀ ਉਹ ਉੱਪਰੋਂ ਟੁੱਟਿਆ ਹੋਇਆ, ਯਾਨੀ ਕਿ ਛੱਤ ਪੂਰੀ ਸੀ। ਅਤੇ ਇੱਧਰ ਵੀ ਆਹ ਦੋ ਬਾਜ਼ਾਰ ਛੋਟੇ ਛੋਟੇ ਬਣੇ ਹੋਏ ਨੇ। ਜਾਣ ਲਈ ਜਿਹੜਾ ਮੈਂ ਰਸਤਾ ਬਣਾਇਆ ਉਹ ਪਗਡੰਡੀ ਦੀ ਤਰ੍ਹਾਂ। ਇਹ ਆਪਾਂ ਪਿੱਛੇ ਦੇਖ ਕੇ ਆਏ ਸੀ ਇਹ ਬਿਲਡਿੰਗਾਂ, ਉਹਨਾਂ ਨਾਲੋਂ ਇਹ ਵੱਡੀ ਲੱਗਦੀ ਹੈ। ਇਸ 'ਤੇ ਸ਼ਾਇਦ ਕੁਝ ਲਿਖਿਆ ਹੋਇਆ ਪਰ ਹੁਣ ਹੈ ਨਹੀਂ। ਇਸ ਦੀ ਹਾਲਤ ਉਹਦੇ ਨਾਲੋਂ ਠੀਕ ਹੈ, ਪੜ੍ਹ ਸਕਦੇ ਹੋ, ਠੀਕ ਹੈ। ਇਹ ਹਦਾਇਤ ਦਿੱਤੀ ਹੋਈ ਹੈ ਇੱਥੇ ਵੀ ਇਹਨੂੰ ਕੋਈ ਖਰਾਬੀ ਨਾ ਕਰੇ। ਇਹ ਤੁਹਾਨੂੰ ਦਿਖਾਵਾਂ, ਬਾਹਲੀ ਸੋਹਣੀ ਆ, ਹੱਦੋਂ ਵੱਧ। ਇੱਧਰ ਨੂੰ ਵੀ ਹੈ। ਕਬਰਾਂ ਕਹਿ ਦਈਏ, ਮਜ਼ਾਰਾਂ ਕਹਿ ਦਈਏ, ਉਹ ਚੀਜ਼ ਆ ਭਾਈ। ਇਹਦਾ ਜਿਹੜਾ ਅੰਦਰਲਾ ਡਿਜ਼ਾਇਨ ਆ ਉਹ ਦੋਨਾਂ ਨਾਲੋਂ ਵੱਖਰਾ। ਅਤੇ ਪਹਿਲੀਆਂ ਜਿਹੜੀਆਂ ਦੋ ਦੇਖ ਕੇ ਹਟੇ ਸੀ ਉਹਨਾਂ ਦਾ ਤਾਂ ਹਜੇ ਉੱਪਰਲਾ ਹਿੱਸਾ ਹੈ ਨਹੀਂ ਸੀਗਾ, ਇੱਕ ਦਾ ਅੱਧਾ ਸੀ, ਇੱਕ ਦਾ ਹੈ ਹੀ ਨਹੀਂ ਸੀਗਾ। ਪਰ ਇਹਦਾ ਸਾਰਾ ਡਿਜ਼ਾਇਨ ਅਲੱਗ ਤੋਂ ਆ।
ਅਤੇ ਇਹ ਕਾਫੀ ਵੱਡੀ ਵੀ ਹੈ। ਤੁਸੀਂ ਇਹ ਦੇਖੋ ਵੀ ਕਿੰਨੀ ਪੁਰਾਣੀਆਂ ਚੀਜ਼ਾਂ ਨੇ ਸੰਭਾਲ ਕੇ ਰੱਖੀਆਂ ਨੇ ਜਿਹੜੀਆਂ। ਇਹਦਾ ਹੋਰਾਂ ਨਾਲੋਂ ਫਰਕ ਆ, ਇਹ ਵੱਡੀ ਵੀ ਆ ਅਤੇ ਇਹਦੇ ਵਿੱਚ ਚਾਰ ਮਜ਼ਾਰਾਂ ਨੇ ਅਤੇ ਡਿਜ਼ਾਇਨ ਆ ਜਿਹੜਾ ਉਹਦਾ ਬਿਲਕੁਲ ਅਲੱਗ ਆ ਅਤੇ ਇਹਦੀ ਸੰਭਾਲੀ ਵੀ ਵਧੀਆ ਤਰੀਕੇ ਨਾਲ ਕਰੀ ਗਈ ਆ। ਇਹ ਸਭ ਤੋਂ ਵੱਡੀ ਆ ਜਿਹੜੀ ਆਪਾਂ ਪਿੱਛੇ ਤਿੰਨ ਦੇਖ ਕੇ ਹਟੇ। ਤੁਸੀਂ ਇਸ ਦੀ ਦੀਵਾਰ ਦੇਖੋ ਕਿੰਨੀ ਚੌੜੀ ਆ, ਛੇ ਫੁੱਟ ਦੀ ਹੋਊ ਲਗਭਗ। ਇਹਦੇ ਉੱਪਰ ਚੜ੍ਹਨ ਨੂੰ ਵੀ ਰਸਤਾ ਹੈਗਾ। ਇਹ ਟਾਈਮ ਕੱਢ ਕੇ ਦੇਖਣ ਦੀਆਂ ਚੀਜ਼ਾਂ ਨੇ ਸਮਾਰਕ, ਇਹਦੇ ਬਾਰੇ ਪੜ੍ਹ ਕੇ ਆਉਣ ਬਾਰੇ ਕਿਤੇ ਨਾ ਕਿਤੇ ਇਹਦਾ ਪਤਾ ਲੱਗੇ ਆਪਾਂ। ਵਾਕਈ ਕਮਾਲ ਕਰੀ ਪਈ। ਆਹ ਤਾਂ ਮੈਨੂੰ ਲੱਗਦਾ ਸੱਤ ਫੁੱਟ ਤੋਂ ਸੱਤ ਫੁੱਟ ਦੀ ਹੋਊ ਯਾਰ ਇਹ ਦੀਵਾਰ ਆ ਜਿਹੜੀ ਚੌੜੀ, ਅਤੇ ਕਮਾਲ ਆ। ਹੋਰਾਂ ਨਾਲੋਂ ਇਹਦੀ ਹਾਲਤ ਸਭ ਤੋਂ ਵਧੀਆ ਅਤੇ ਵੱਡੀ ਵੀ ਹੈ। ਅਤੇ ਇਹਦੇ ਉੱਪਰ ਚੜ੍ਹ ਕੇ ਵੀ ਇਹਦਾ ਫਰਸ਼ ਵੀ ਵਧੀਆ ਪਿਆ ਹਜੇ ਤੱਕ। ਅਤੇ ਇਹਦੇ ਉੱਪਰ ਚੜ੍ਹ ਕੇ ਵੀ ਦੇਖੋ ਤੁਸੀਂ, ਕਿਆ ਬਾਤਾਂ ਨੇ, ਜਗ੍ਹਾ ਹੈਗੀ। ਅਤੇ ਇਹਦੇ ਚੜ੍ਹਨ ਨੂੰ ਵੀ ਦੋ ਰਸਤੇ ਨੇ, ਇੱਕ ਇੱਧਰ ਦੀ ਆ ਅਤੇ ਇੱਕ ਇੱਧਰ ਦੀ ਆ। ਅਤੇ ਇੱਧਰ ਨੂੰ ਆਹ ਦੇਖੋ, ਇੱਧਰ ਦੀ ਵੀ ਚੜ੍ਹ ਸਕਦੇ ਹੋ ਅਤੇ ਇੱਧਰ ਦੀ ਵੀ। ਅਤੇ ਆਹ ਗਾਹਾਂ ਰਸਤਾ ਜਾਂਦਾ ਇਹਦਾ ਗਾਹਾਂ ਅੱਗੇ ਤੱਕ। ਅਸਲ ਵਿੱਚ ਨਾ ਇਹਦੇ ਬਾਰੇ ਪੜ੍ਹ ਕੇ ਆਉਣ ਦੀ ਜ਼ਰੂਰਤ ਆ, ਫੇਰ ਆਪਾਂ ਕਿਤੇ ਨਾ ਕਿਤੋਂ ਪਤਾ ਲੱਗੇ ਮੈਨੂੰ ਅਤੇ ਮੈਂ ਇਹਦੇ ਬਾਰੇ ਨਾ ਸਪੈਸ਼ਲ ਬਣਾ ਕੇ ਲੈ ਕੇ ਜਾਊਂ, ਸਪੈਸ਼ਲੀ ਤੌਰ 'ਤੇ ਇਸ 'ਤੇ ਮੈਂ ਬਣਾਊਂਗਾ ਵੀਡੀਓ ਜ਼ਰੂਰ। ਪਹਿਲਾਂ ਇਹਦੇ ਬਾਰੇ ਜਿੱਥੋਂ ਵੀ ਮਿਲੂ ਮੈਨੂੰ ਕੋਈ ਕਲੂ ਤਾਂ ਜ਼ਰੂਰ ਇਹਦੇ ਬਾਰੇ ਮੈਂ ਪਤਾ ਕਰੂੰ। ਤੁਸੀਂ ਆਹ ਇੱਥੋਂ ਵੀ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਵੱਡੀ, ਕਮਾਲ ਕਰੀ ਪਈ ਆ। ਇਹਦੇ ਬਾਰੇ ਕਿਸੇ ਨੂੰ ਪਤਾ ਵੀ ਨਹੀਂ ਸੀਗਾ, ਪਰ ਮੈਂ ਸੋਚਦਾ ਇਸ ਤੋਂ ਬਾਅਦ ਇਹ 'ਤੇ ਪੜ੍ਹਾਈ ਕਰਕੇ ਫੇਰ ਤੁਹਾਨੂੰ ਸਾਰਾ ਉੱਪਰੋਂ ਅੰਦਰੋਂ ਜਾ ਕੇ ਲਾਈਟ ਦੇ ਰਾਹੀਂ ਪ੍ਰੋਪਰ ਲਾਈਟ ਲੈ ਕੇ ਉਸ ਦੇ ਰਾਹੀਂ ਚੰਗੇ ਤਰੀਕੇ ਨਾਲ ਦਿਖਾਵਾਂ ਤੁਹਾਨੂੰ, ਇਹ ਜ਼ਰੂਰ ਦਿਖਾਊਂਗਾ।